ਜਿਹੜਾ ਭਾਜੀ ਤੁਸੀਂ ਕੰਮ ਕੀਤਾ ਨਾ, ਅਸਲ 'ਚ ਉਹਨੂੰ ਕਦੇ ਵੀ ਤੁਸੀਂ ਵੀ ਘਟਾ ਕੇ ਨਹੀਂ ਦੇਖਣਾ। ਉਹ ਕੰਮ ਬਹੁਤ ਵੱਡਾ ਸੀ, ਉਹਦੇ ਨਾਲ ਲੋਕਾਂ ਤੱਕ ਜੇ ਉਹ ਜਾਣਕਾਰੀ ਨਾ ਜਾਂਦੀ, ਸਾਨੂੰ ਬਾਹਰ ਬੈਠਿਆਂ ਨੂੰ ਕਿਹਨੇ ਦੱਸਣਾ ਸੀ ਭਾਜੀ?
ਇਹ ਸੋਸ਼ਲ ਮੀਡੀਆ ਦੀ ਤਾਕਤ ਹੈ ਪਰਮਿੰਦਰ ਭਾਜੀ। ਇਹਨੂੰ ਪੋਜ਼ਿਟਿਵਲੀ ਜੇ ਲਾਇਆ ਜਾਵੇ ਤਾਂ ਇਹ ਬਹੁਤ ਵੱਡੀ ਤਾਕਤ ਹੈ।
ਕਿਆ ਬਾਤ ਹੈ।
ਤੁਸੀਂ ਦੇਖੋ ਕਿ ਮੈਂ ਉਹਨਾਂ ਦਿਨਾਂ ਦੇ ਵਿੱਚ ਮੈਂ ਆਪਦੇ ਇੰਸਟਾਗ੍ਰਾਮ ਤੇ ਬਹੁਤ ਮਿਹਨਤ ਕੀਤੀ। ਮੈਂ ਇੰਸਟਾਗ੍ਰਾਮ ਤੇ ਬਹੁਤਾ ਐਕਟਿਵ ਨਹੀਂ ਸੀ। ਤਾਂ ਮੈਨੂੰ ਹੁਣ ਵਾਲੇ ਜਿਹੜੇ ਮੇਰੇ ਟੀਮ ਮੈਂਬਰ ਹੈ, ਉਹ ਕਹਿੰਦੇ ਆ ਕਿ ਤੁਸੀਂ ਨਾ ਬੜੀ ਜਲਦੀ ਓਲਡ ਸਕੂਲ ਬਣ ਜਾਂਦੇ ਹੋ ਇਸ ਦੌਰ 'ਚ। ਪਹਿਲਾਂ 20 ਸਾਲ ਦਾ ਵਕਫਾ ਲੱਗਦਾ ਸੀਗਾ ਜਨਰੇਸ਼ਨ ਗੈਪ 'ਚ, ਹੁਣ 2-3 ਸਾਲਾਂ ਬਾਅਦ ਪਤਾ ਲੱਗ ਜਾਂਦਾ ਵੀ ਇਹ ਪੁਰਾਣਾ ਹੋ ਗਿਆ।
ਗੱਲ ਸਹੀ ਹੈ।
ਤੇ ਉਹਨਾਂ ਨੇ ਮੈਨੂੰ ਕਿਹਾ ਵੀ ਹੁਣ ਨਾ ਤੂੰ ਪੁਰਾਣਾ ਹੋਣ ਲੱਗ ਗਿਆ, ਵੀ ਤੂੰ ਸਨੈਪਚੈਟ ਤੇ ਤੂੰ ਨਹੀਂ ਐਕਟਿਵ, ਟਿਕਟੌਕ ਤੇ ਤੂੰ ਨਹੀਂ ਐਕਟਿਵ, ਇੰਸਟਾਗ੍ਰਾਮ ਤੇ ਤੂੰ ਓਨਾ ਐਕਟਿਵ ਨਹੀਂ, ਵੀ ਫੇਸਬੁੱਕ ਤੇ YouTube ਨਾ ਹੁਣ ਬਜ਼ੁਰਗਾਂ ਦੀ ਹੋ ਗਈ ਹੈ, ਬੁੜਿਆਂ ਦੀ ਹੋ ਗਈ ਹੁਣ।
ਓਵਰ 40 ਵਾਲੇ।
ਤੇ ਮੈਂ ਸੋਚਿਆ ਵੀ ਯਾਰ ਇਹ ਤਾਂ ਗੱਲ ਗਲਤ ਹੈ ਵੀ 13-14 ਸਾਲ ਵਾਲੇ ਬੰਦਿਆਂ ਨਾਲ ਕਿਵੇਂ ਕਨੈਕਟ ਕਰੀਏ, 15 ਸਾਲ ਵਾਲੇ ਬੰਦਿਆਂ ਨਾਲ ਕਿਵੇਂ ਕਨੈਕਟ ਕਰੀਏ। ਮੈਨੂੰ ਨਾ ਹੰਸਰਾਜ ਹੰਸ ਭਾਜੀ ਨੇ ਜਦੋਂ ਸਿੱਲੀ ਸਿੱਲੀ ਆਉਂਦੀ ਹੈ ਹਵਾ ਗਾਇਆ ਸੀ ਨਾ, ਤੇ ਮੈਂ ਕਈ ਵਾਰੀ ਇਹ ਮਹਿਸੂਸ ਕਰਨਾ ਕਿ ਵੀ ਇੱਕ ਬੰਦਾ ਜਿਹੜਾ ਨੁਸਰਤ ਤਰ੍ਹਾਂ ਕਵਾਲੀਆਂ ਵੀ ਗਾ ਸਕਦਾ, ਜਿਹੜਾ ਕਲਾਸੀਕਲ ਸਿੰਗਿੰਗ ਦਾ ਵੀ ਮਾਹਰ ਹੈ, ਜਿਹੜਾ ਸੂਫੀ ਸਿੰਗਿੰਗ ਦੇ ਵਿੱਚ ਇੰਨਾ ਕਮਾਲ ਹੈ, ਜਿਹਨੇ ਸ਼ਿਵ ਜਦੋਂ ਗਾਇਆ ਤੇ ਮੈਨੂੰ ਲੱਗਦਾ ਇੰਨਾ ਖੂਬਸੂਰਤ ਗਾਇਆ ਹਨਾ।
Very unique singer. ਤੂੰ ਵਿਦਾ ਹੋਇਓ ਦਿਲ ਤੇ ਉਦਾਸੀ ਛਾ ਗਈ।
ਤੇ ਸਿੱਲੀ ਸਿੱਲੀ ਕਿਉਂ ਗਾਇਆ ਹੋਣਾ? ਫਿਰ ਮੈਨੂੰ ਇਹ ਲੱਗਿਆ ਕਿ ਉਸ ਦੌਰ ਦੇ ਵਿੱਚ 90s ਵਾਲੀ ਨੌਜਵਾਨ ਪੀੜ੍ਹੀ ਨਾਲ ਕਨੈਕਟ ਹੋਣ ਵਾਸਤੇ ਗਾਤਾ ਹੋਣਾ।
ਕਿਆ ਬਾਤ।
ਮੈਂ ਪੋਜ਼ਿਟਿਵ ਲੈ ਲਈ ਉਹ ਗੱਲ। ਉਵੇਂ ਹੀ ਮੈਨੂੰ ਇਹ ਲੱਗਦਾ ਕਿ ਮੈਂ ਨਾ ਇਸ ਵਾਰੀ ਭਾਜੀ ਇੰਸਟਾਗ੍ਰਾਮ ਤੇ ਬਹੁਤ ਵੀਡੀਓਜ਼ ਪੋਸਟ ਕੀਤੀਆਂ ਔਰ ਉਹਦਾ ਅਸਰ 100 ਗੁਣਾ ਵੱਧ ਹੋਇਆ।